ਕਿਉਂਕਿ ਭਗਤਾਂ ਨੇ ਜਿਹੜੀ ਬਾਣੀ ਲਿਖੀ ਹੈ, ਗੁਰੂ ਸਾਹਿਬਾਨਾਂ ਨੇ ਜਿਹੜੀ ਬਾਣੀ ਲਿਖੀ, ਉਹ ਸੂਖਮ ਮਹਿਲ 'ਚ ਬਹਿ ਕੇ ਲਿਖੀ ਹੈ। ਉਹ ਸੂਖਮ ਮਹਿਲ ਦੇ ਅੰਦਰ ਬੈਠੇ ਸੀ, ਉਹਨਾਂ ਉਸੇ ਨੂੰ ਆਪਣਾ ਅੰਦਰ ਕਿਹਾ ਸੀ। ਕਹਿੰਦੇ ਤੁਹਾਨੂੰ ਸਵਾਸ ਦੇ ਕੇ ਪਾਲਣ ਡਿਆ, ਸਭਸੇ ਨੋ ਕਿਰਪਾਲ ਸਮਾਲੇ ਸਾਹੇ ਸਾਹੇ। ਸਵਾਸਾਂ ਦੀਆਂ ਬੁਰਕੀਆਂ ਤੁਹਾਡੇ ਮੂੰਹ 'ਚ ਪਾਉਣ। ਹੁਣ ਬੁਰਕੀਆਂ ਤੇ ਸਾਹਮਣੇ ਬਹਿ ਕੇ ਪਾਊ ਨਾ ਸਾਡੇ ਮੂੰਹ 'ਚ। ਮਾਂ ਜਦੋਂ ਬੱਚੇ ਨੂੰ ਰੋਟੀ ਖਵਾਉਂਦੀ ਕਿਵੇਂ ਖਵਾਉਂਦੀ? ਸਾਹਮਣੇ ਬਹਿ ਕੇ ਖਵਾਉਂਦੀ ਕਿ ਅੰਦਰ ਬਹਿ ਕੇ ਸਾਡੇ ਵੜ ਜਾਂਦੀ ਉਹ? ਇਸੇ ਤਰ੍ਹਾਂ ਪਰਮੇਸ਼ਰ ਸਾਨੂੰ ਸਵਾਸਾਂ ਦੀਆਂ ਬੁਰਕੀਆਂ ਦੇਣ ਡਿਆ ਸਾਹਮਣੇ ਬੈਠ ਕੇ। ਕਿ ਸਭ ਤੋਂ ਪਹਿਲਾਂ ਤੇ ਆਪਾਂ ਇਸ ਚੀਜ਼ ਨੂੰ ਕਲੀਅਰ ਕਰੀਏ ਨਾ ਕਿ ਮੈਂ ਆਪਣੇ ਅੰਦਰ ਪਰਮੇਸ਼ਰ ਨੂੰ ਖੋਜਣਾ ਹੈ। ਤੇ ਭਾਈ ਆਪਣੇ ਅੰਦਰ ਖੋਜਣਾ, ਇਹ ਤਾਂ ਬੇਗਾਨਾ ਸਰੀਰ ਹੈ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅਜੇ ਵੀ ਨਾ ਆਪਾਂ ਦੇਖਦੇ ਆ ਕਿ ਕੁਝ ਜੀਵ ਭਰਮ ਵਿੱਚ ਹੁੰਦੇ ਆ, ਕੁਝ ਭੁਲੇਖਿਆਂ ਦੇ ਵਿੱਚ ਹੁੰਦੇ ਆ। ਆਓ ਆਪਾਂ ਨਾ ਅੱਜ ਵੀਡੀਓ ਦੇ ਰਾਹੀਂ ਥੋੜ੍ਹਾ ਜਿਹਾ ਹੋਰ ਇਹਨੂੰ ਭਰਮ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਕੁਝ ਜੀਵ ਇਹ ਸਵਾਲ ਕਰਦੇ ਸੀ ਕਿ ਤੁਸੀਂ ਜਿਹੜਾ ਅਭਿਆਸ ਕਰਦੇ ਹੋ, ਜਿਹੜਾ ਧਿਆਨ ਲਾਉਂਦੇ ਹੋ ਕਿ ਇਹ ਜਿਹੜਾ ਮਾਲਕ ਸਾਨੂੰ ਦਿਖਦਾ ਹੈ, ਇਹ ਆਪਾਂ ਬਾਹਰ ਦੇਖਦੇ ਹਾਂ, ਬਾਹਰ ਧਿਆਨ ਲਾਉਂਦੇ ਹਾਂ ਆਪਾਂ, ਪਰ ਬਾਣੀ ਤੇ ਕਹਿੰਦੀ ਹੈ ਵੀ ਅੰਦਰ ਖੋਜ ਆਪਣੇ, ਅੰਦਰੋਂ ਮਿਲੇਗਾ। ਤੇ ਇਹ ਤੇ ਆਪਾਂ ਧਿਆਨ ਬਾਹਰ ਲਾ ਰਹੇ ਹਾਂ। ਪਿਆਰਿਓ, ਇਹੀ ਥੋੜ੍ਹਾ ਜਿਹਾ ਆਪਾਂ ਭਰਮ ਅੱਜ ਕਲੀਅਰ ਕਰਨਾ ਹੈ। ਦੇਖੋ, ਸਭ ਤੋਂ ਪਹਿਲਾਂ ਨਾ ਤੇ ਆਪਾਂ ਆਪਣੇ ਸਵਾਲ ਨੂੰ ਪਰਖਣ ਦੀ ਕੋਸ਼ਿਸ਼ ਕਰੀਏ। ਜਿੰਨਾ ਇਹਨੂੰ ਬਰੀਕੀ 'ਚ ਲੈ ਕੇ ਜਾਵਾਂਗੇ, ਓਨਾ ਹੀ ਸਾਡੇ ਵਾਸਤੇ ਈਜ਼ੀ ਹੋਏਗਾ ਇਸ ਚੀਜ਼ ਨੂੰ ਸਮਝਣਾ। ਸਭ ਤੋਂ ਪਹਿਲਾਂ ਨਾ ਆਪਾਂ ਇਸ ਚੀਜ਼ ਨੂੰ ਦੇਖੀਏ ਕਿ ਜਿਹੜਾ ਆਪਾਂ ਇਹ ਸਵਾਲ ਕਰਦੇ ਹਾਂ ਕਿ ਮੈਂ ਆਪਣੇ ਅੰਦਰ ਪਰਮੇਸ਼ਰ ਨੂੰ ਖੋਜਣਾ ਹੈ, ਜਾਂ ਇੱਦਾਂ ਕਹਿ ਲਓ ਕਿ ਆਪਣੇ ਅੰਦਰ ਪਰਮਾਤਮਾ ਨੂੰ ਪਾਉਣਾ ਹੈ। ਹੁਣ ਇੱਕ ਚੀਜ਼ ਇੱਥੇ ਨੋਟ ਕਰੋ ਕਿ ਇਸ ਸਵਾਲ ਦੇ ਵਿੱਚ ਹੀ ਦੇਖੋ ਤੁਹਾਡਾ ਜਵਾਬ ਹੈ ਕਿ ਆਪਣੇ ਅੰਦਰ। ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਇਸ ਚੀਜ਼ ਨੂੰ ਪਹਿਲਾਂ ਕਲੀਅਰ ਤੇ ਕਰੋ ਕਿ ਇਹ ਸਰੀਰ ਤੁਹਾਡਾ ਆਪਣਾ ਹੈ। ਮਹਾਰਾਜ ਦੀ ਬਾਣੀ ਤੇ ਸਿੱਧਾ ਕਹਿੰਦੀ ਹੈ, ਅਬ ਮਨ ਜਾਗ ਰਹੋ ਰੇ ਭਾਈ, ਗਾਫਲ ਹੋਏ ਕੈ ਜਨਮ ਗਵਾਇਓ, ਚੋਰ ਮੁਸੈ ਘਰ ਜਾਈ। ਫਿਰ ਇੱਕ ਹੋਰ ਸ਼ਬਦ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਜਾਗ ਰਹੋ ਰੇ ਮਨਾ ਜਾਗ ਰਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਓ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਮਹਾਰਾਜ ਕਹਿੰਦੇ ਆ ਉਹ ਇਹ ਸਰੀਰ ਤੇਰਾ ਹੈ ਹੀ ਨਹੀਂ ਆਪਣਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਆਪਾਂ ਇਸ ਚੀਜ਼ ਨੂੰ ਕਲੀਅਰ ਕਰੀਏ ਨਾ ਕਿ ਮੈਂ ਆਪਣੇ ਅੰਦਰ ਪਰਮੇਸ਼ਰ ਨੂੰ ਖੋਜਣਾ ਹੈ। ਤੇ ਭਾਈ ਆਪਣੇ ਅੰਦਰ ਖੋਜਣਾ, ਇਹ ਤਾਂ ਬੇਗਾਨਾ ਸਰੀਰ ਹੈ ਤੇਰਾ।
ਹੁਣ ਇਹਨੂੰ ਥੋੜ੍ਹਾ ਜਿਹਾ ਇੱਥੇ ਕਲੀਅਰ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਆਪਾਂ ਇਸ ਚੀਜ਼ ਨੂੰ ਕਲੀਅਰ ਕਰਨਾ ਕਿ ਆਪਾਂ ਭਾਈ ਬਾਹਰ ਧਿਆਨ ਨਹੀਂ ਲਾ ਰਹੇ, ਇਹ ਸਾਡਾ ਅੰਦਰ ਹੀ ਹੈ। ਦੇਖੋ ਪਿਆਰੇ, ਉਹ ਗੱਲ ਪਤਾ ਕੀ ਹੈ, ਸਤਿਗੁਰ ਦੀ ਬਾਣੀ ਨੇ ਦੋ ਸਰੀਰਾਂ ਦੀ ਗੱਲ ਕੀਤੀ ਹੈ। ਇੱਕ ਤੇ ਆਹ ਸਾਡਾ ਸਰੀਰ ਹੈ, ਕਾਚੀ ਭੀਤ ਜਿਹਨੂੰ ਆਪਾਂ ਕਹਿੰਦੇ ਹਾਂ, ਸ਼ੁੱਧ ਕਹਾਂ ਹੋਏ ਕਾਚੀ ਭੀਤ, ਮਿੱਟੀ ਦੀ ਢੇਰੀ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਤਨ ਹੋਏ ਗੋ ਭਸਮ ਕੀ ਢੇਰੀ। ਤੇ ਇੱਕ ਉਹ ਸਰੀਰ ਹੈ ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਕੰਚਨ ਕਾਇਆ, ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ ਸੂਖ ਮਹਿਲ। ਹੁਣ ਇਹ ਸਰੀਰ ਜਿਹੜਾ ਨਾ ਪਿਆਰੇ, ਇਹ ਮਨਮੁਖਾਂ ਦਾ ਸਰੀਰ ਹੈ। ਗੁਰਮੁਖ ਨਹੀਂ ਇਹ ਸਰੀਰ 'ਚ ਰਹਿੰਦਾ ਕਦੇ ਵੀ, ਭਗਤ ਨਹੀਂ ਇਹ ਸਰੀਰ 'ਚ ਰਹਿੰਦਾ। ਮਹਾਰਾਜ ਦੀ ਬਾਣੀ ਨੂੰ ਜਦੋਂ ਪੁੱਛਿਆ ਨਾ ਕਿ ਸੱਚੇ ਪਾਤਸ਼ਾਹ ਭਗਤ ਕਿੱਥੇ ਵਸਦੇ ਆ, ਮਹਾਰਾਜ ਦੀ ਬਾਣੀ ਕਹਿੰਦੀ ਹੈ ਸੂਖ ਮਹਿਲ ਜਾ ਕੈ ਊਚ ਦੁਆਰੇ, ਤਾਂ ਮਹਿ ਵਾਸੇ ਭਗਤ ਪਿਆਰੇ। ਕਹਿੰਦੇ ਭਗਤ ਕਿੱਥੇ ਵਸਦੇ ਆ? ਸੂਖ ਮਹਿਲ ਦੇ ਵਿੱਚ। ਸੂਖ ਮਹਿਲ 'ਚ ਉਹਨਾਂ ਦਾ ਵਾਸਾ ਹੁੰਦਾ ਹੈ। ਤੇ ਇਸ ਕਰਕੇ ਮਨਮੁਖਾਂ ਦਾ ਵਾਸਾ ਕਿੱਥੇ? ਸਰੀਰ ਦੇ ਵਿੱਚ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ, ਆਪਾਂ ਇਸ ਚੀਜ਼ ਨੂੰ ਸਮਝਣਾ ਹੈ ਕਿ ਮਹਾਰਾਜ ਦੀ ਬਾਣੀ ਨੇ ਸਾਨੂੰ ਸੂਖ ਮਹਿਲ ਚੋਂ ਇਸ ਮਿੱਟੀ ਦੇ ਨਾਲ ਜੋੜਿਆ ਹੈ ਤੇ ਸਾਨੂੰ ਇੱਕ ਖੇਡ 'ਚ ਪਾ ਦਿੱਤਾ ਗਿਆ ਤੇ ਸਾਨੂੰ ਫੇਰ ਇਹ ਗੱਲ ਕਹੀ ਕਿ ਤੂੰ ਫੇਰ ਇਸ ਮਿੱਟੀ ਚੋਂ ਨਿਕਲ ਕੇ ਦੁਬਾਰਾ ਸੂਖ ਮਹਿਲ 'ਚ ਜੁੜਨਾ ਹੈ। ਉਹਦੇ ਵਾਸਤੇ ਆਪਾਂ ਅਭਿਆਸ ਕਰਦੇ ਹਾਂ। ਇੱਕ ਪਾਸੇ ਤੇ ਆਪਾਂ ਇਸ ਸਰੀਰ ਨੂੰ ਛੱਡਣ ਦੀਆਂ ਗੱਲਾਂ ਕਰਦੇ ਹਾਂ। ਮਹਾਰਾਜ ਦੀ ਬਾਣੀ ਕਹਿੰਦੀ ਹੈ ਜਿੱਥੇ ਤੂੰ ਮਰ ਕੇ ਇਸ ਸਰੀਰ ਨੂੰ ਛੱਡਣਾ ਹੈ, ਤੂੰ ਜਿਉਂਦਿਆਂ ਹੀ ਇਸ ਸਰੀਰ ਨੂੰ ਛੱਡਣ ਦੀ ਜਾਚ ਸਿੱਖ। ਤੇ ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਇਸੇ ਸਰੀਰ ਦੇ ਵਿੱਚ ਪਰਮੇਸ਼ਰ ਨੂੰ ਖੋਜਣਾ। ਪਹਿਲਾਂ ਤੇ ਆਪਾਂ ਇਹ ਡਿਸਾਈਡ ਕਰੀਏ ਕਿ ਜੁੜਨਾ ਹੈ ਕਿ ਛੱਡਣਾ ਹੈ ਇਸ ਸਰੀਰ ਨੂੰ। ਪਿਆਰਿਓ, ਕਨਸੈਪਟ ਇਹ ਹੈ ਕਿ ਇਹਨੂੰ ਛੱਡਣਾ ਹੈ, ਇਹਨੂੰ ਛੱਡ ਕੇ ਸੂਖ ਮਹਿਲ ਨਾਲ ਜੁੜਨਾ ਹੈ, ਕੰਚਨ ਕਾਇਆ ਦੇ ਨਾਲ ਜੁੜਨਾ ਹੈ। ਉਹ ਕੰਚਨ ਕਾਇਆ ਜਿਹੜੀ ਸਭ ਦੀ ਇੱਕ ਹੀ ਹੈ, ਜਿੱਥੋਂ ਸਾਰੇ ਹੀ ਆਪਾਂ ਆਏ ਹਾਂ ਤੇ ਸਾਨੂੰ ਸਾਰਿਆਂ ਨੂੰ ਵੱਖ-ਵੱਖ ਸਰੀਰਾਂ ਦੇ ਵਿੱਚ ਮਾਲਕ ਨੇ ਭੇਜਿਆ, ਮਨ ਨੂੰ ਸਾਡੇ ਨੂੰ। ਤੇ ਮਨ ਫਿਰ ਆਪਣੇ ਘਰ ਜਾਣ ਦਾ ਜਿਹੜਾ ਉਹ ਰਸਤਾ ਭੁੱਲ ਗਿਆ। ਤੇ ਗਿਆਨ ਲੈ ਕੇ ਆਪਾਂ ਆਪਣੇ ਘਰ ਜਾਣ ਦੀ ਜਾਚ ਸਿੱਖਣੀ ਹੈ। ਇਸ ਕਰਕੇ ਜੇ ਆਪਾਂ ਆਖੀਏ ਨਾ ਕਿ ਆਪਾਂ ਇਸ ਤਰੀਕੇ ਨਾਲ ਅੱਖਾਂ ਮੀਟ ਕੇ ਅੰਦਰ ਪਰਮੇਸ਼ਰ ਨੂੰ ਖੋਜਣ ਦੀ ਕੋਸ਼ਿਸ਼ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਪਿਆਰਿਓ ਇੱਦਾਂ ਨਹੀਂ ਮਿਲਣਾ। ਇਹ ਭਰਮ ਹੈ ਬੜਾ ਵੱਡਾ। ਫੇਰ ਨਾ ਆਪਾਂ ਕਿਤੇ ਇਹ ਗੱਲ ਆਖੀਏ ਕਿ ਸਾਨੂੰ ਇਹ ਚੀਜ਼ ਕਹਿੰਦੇ ਆ ਜਾਂ ਸਾਨੂੰ ਕਿਸੇ ਚੀਜ਼ ਤੋਂ ਤੋੜਦੇ ਆ। ਆਪਾਂ ਤੁਹਾਡੀ ਆਸਥਾ ਤੇ ਠੇਸ ਨਹੀਂ ਮਾਰ ਰਹੇ, ਪਰ ਆਪਾਂ ਸੱਚਾਈ ਬਿਆਨ ਕਰਦੇ ਪਏ ਹਾਂ।
ਇੱਥੇ ਹੀ ਪਰਮੇਸ਼ਰ ਮਿਲੇਗਾ। ਮਹਾਰਾਜ ਨੇ ਨਾ ਸਾਨੂੰ ਬਾਣੀ ਦੇ ਵਿੱਚ ਦੱਸਿਆ ਕਿ ਪ੍ਰਮਾਤਮਾ ਕਿੱਥੇ ਵਸਦਾ। ਮਹਾਰਾਜ ਕਹਿੰਦੇ ਤੁਹਾਨੂੰ ਸਵਾਸ ਦੇ ਕੇ ਪਾਲਣ ਡਿਆ, ਸਭਸੇ ਨੋ ਕਿਰਪਾਲ ਸਮਾਲੇ ਸਾਹੇ ਸਾਹੇ। ਸਵਾਸਾਂ ਦੀਆਂ ਬੁਰਕੀਆਂ ਤੁਹਾਡੇ ਮੂੰਹ 'ਚ ਪਾਉਣ। ਹੁਣ ਬੁਰਕੀਆਂ ਤੇ ਸਾਹਮਣੇ ਬਹਿ ਕੇ ਪਾਊ ਨਾ ਸਾਡੇ ਮੂੰਹ 'ਚ। ਮਾਂ ਜਦੋਂ ਬੱਚੇ ਨੂੰ ਰੋਟੀ ਖਵਾਉਂਦੀ ਕਿਵੇਂ ਖਵਾਉਂਦੀ? ਸਾਹਮਣੇ ਬਹਿ ਕੇ ਖਵਾਉਂਦੀ ਕਿ ਅੰਦਰ ਬਹਿ ਕੇ ਸਾਡੇ ਵੜ ਜਾਂਦੀ ਉਹ? ਇਸੇ ਤਰ੍ਹਾਂ ਪਰਮੇਸ਼ਰ ਸਾਨੂੰ ਸਵਾਸਾਂ ਦੀਆਂ ਬੁਰਕੀਆਂ ਦੇਣ ਡਿਆ ਸਾਹਮਣੇ ਬੈਠ ਕੇ, ਸਾਹਮਣੇ ਬੈਠਾ ਸਾਡੇ ਉਹ। ਤੇ ਇਹਨੂੰ ਪਿਆਰਿਓ ਸਾਡਾ ਅੰਦਰ ਕਿਹਾ ਗਿਆ, ਜਿੱਥੋਂ ਆਪਾਂ ਸਾਰੇ ਆਏ ਹਾਂ। ਕਿਉਂਕਿ ਗੁਰਬਾਣੀ ਅਨੁਸਾਰ ਸਾਡਾ ਅੰਦਰ ਇਹ ਹੈ, ਸੰਸਾਰ ਵਾਸਤੇ ਸਾਡਾ ਅੰਦਰ ਇਹ ਹੋ ਸਕਦਾ ਹੈ, ਪਰ ਗੁਰਬਾਣੀ ਅਕੋਰਡਿੰਗ ਸਾਡਾ ਅੰਦਰ ਨਹੀਂ ਹੈ ਇਹ। ਇਹ ਅੰਦਰ ਨੂੰ ਆਪਾਂ ਛੱਡ ਦੇਣਾ ਇੱਕ ਦਿਨ। ਇੱਥੇ ਸਾਡਾ ਮਨ ਜ਼ਰੂਰ ਵਸਦਾ ਹੈ, ਨੇਤਰਾਂ ਦੇ ਵਿੱਚ ਸਾਡੇ ਮਨ ਦਾ ਵਾਸ ਹੈ, ਪਰ ਇਸ ਸਰੀਰ ਦੇ ਵਿੱਚ ਪਰਮੇਸ਼ਰ ਨਹੀਂ ਹੈ। ਮਨ ਨੂੰ ਇਸ ਸਰੀਰ ਨਾਲ ਜੋੜਿਆ, ਕਿਉਂ? ਕਿਉਂਕਿ ਸਰੀਰ ਇੱਕ ਜੂਨ ਹੈ ਤੇ ਪਰਮੇਸ਼ਰ ਤੇ ਅਜੂਨੀ ਸੈਭੰ ਹੈ। ਸੋ ਮੁਖ ਜੁਲਵ ਜੇ ਕਹੀਏ ਠਾਕੁਰ ਜੂਨੀ, ਉਹ ਤੇ ਕਹਿੰਦੇ ਆ ਮੂੰਹ ਸੜ ਜਾਵੇ ਜਿਹੜਾ ਕਵੇ ਪਰਮੇਸ਼ਰ ਜੂਨਾਂ 'ਚ ਹੈ। ਪਰਮੇਸ਼ਰ ਨੂੰ ਕੀ ਲੋੜ ਹੈ ਸਰੀਰ ਨਾਲ ਜੁੜਨ ਦੀ? ਪਰਮੇਸ਼ਰ ਤੇ ਸਰੀਰਾਂ ਨੂੰ ਪਾਲਣ ਡਿਆ ਸਵਾਸ ਦੇ ਦੇ ਕੇ। ਸਭਸੇ ਨੋ ਕਿਰਪਾਲ ਸੰਭਾਲੇ ਸਾਹੇ ਸਾਹੇ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ। ਜਿੱਥੇ ਬੈਠ ਕੇ ਸਾਰਿਆਂ ਨੂੰ ਸੰਭਾਲਣ ਡਿਆ ਉਹ, ਸਵਾਸਾਂ ਦੀਆਂ ਉਗਰਾਈਆਂ ਮੂੰਹ 'ਚ ਪਾ ਰਿਹਾ ਤੇ ਇੱਥੋਂ ਪਾਲਣ ਡਿਆ ਨਾ ਸਾਹਮਣੇ ਉਹ, ਨਾ ਕਿ ਇਹਦੇ ਅੰਦਰ ਬਹਿ ਕੇ ਪਾਲਣ ਡਿਆ। ਸੋ ਇਸ ਕਰਕੇ ਜਦੋਂ ਪ੍ਰੈਕਟੀਕਲ ਕਰਾਂਗੇ, ਦੇਖਾਂਗੇ, ਕੁਝ ਮਿਲੇਗਾ, ਝਲਕ ਮਿਲੇਗੀ, ਫਿਰ ਇਹ ਚੀਜ਼ਾਂ ਕਲੀਅਰ ਹੋ ਜਾਂਦੀਆਂ ਨੇ। ਗਿਆਨ ਦੇ ਤਲ ਦੇ ਉੱਤੇ ਵੈਸੇ ਆਪਾਂ ਜਿੰਨਾ ਮਰਜ਼ੀ ਜਿੱਦੀ ਜਾਈਏ, ਉਹ ਤੇ ਇੱਕ ਭਰਮ ਭੁਲੇਖੇ ਹੈ, ਜਿੰਨੇ ਮਰਜ਼ੀ ਆਪਣੇ ਅੰਦਰ ਆਪਾਂ ਪਾਲੀ ਜਾਈਏ। ਸੋ ਇਸ ਕਰਕੇ ਪਿਆਰਿਓ, ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਪਰਮੇਸ਼ਰ ਕਿੱਥੇ ਵਸਦਾ ਸਾਡੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜ਼ਮੀਨ ਜਬਾ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਬਾਹਰ ਹੀ ਹੈ ਨਾ, ਅੰਦਰ ਤੇ ਨਹੀਂ ਨਾ ਹੈਗੀ। ਇੱਥੇ ਮਹਾਰਾਜ ਕਹਿੰਦੇ ਇੱਕ ਜੋਤ ਵਸਦੀ ਹੈ ਪਰਮੇਸ਼ਰ ਦੀ, ਨਾ ਹੀ ਵੱਧਦੀ ਹੈ ਉਹ ਤੇ ਨਾ ਹੀ ਘਟਦੀ ਹੈ, ਇੱਕ ਜੋਤ ਹੈ ਬਸ ਉਹ। ਤੇ ਜਦੋਂ ਮਾਲਕ ਕਿਰਪਾ ਕਰਦਾ ਹੈ, ਫਿਰ ਆਪਾਂ ਉਸ ਜੋਤ ਦੇ ਨਾਲ ਜੁੜ ਜਾਂਦੇ ਹਾਂ, ਪਰਮੇਸ਼ਰ ਦੇ ਨਾਲ ਜੁੜ ਜਾਂਦੇ ਹਾਂ। ਸੋ ਇਹ ਭੁਲੇਖਾ ਨਹੀਂ ਰੱਖਣਾ ਮਨ ਦੇ ਵਿੱਚ ਕਦੇ ਵੀ। ਉਹਦੇ ਨਾਲ ਜੁੜਨ ਵਾਸਤੇ ਸਾਨੂੰ ਸਤਿਗੁਰਾਂ ਨੇ ਗਿਆਨ ਬਖਸ਼ਿਸ਼ ਕੀਤਾ ਹੈ, ਕਿਵੇਂ ਜੁੜਨਾ ਹੈ। ਗੁਰੂ ਪਿਆਰਿਓ, ਥੋੜ੍ਹਾ ਜਿਹਾ ਆਪਾਂ ਧਿਆਨ ਬਾਰੇ ਵੀ ਇੱਥੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਸਾਨੂੰ ਮਹਾਰਾਜ ਦੱਸਦੇ ਕਿ ਇਹ ਦੋਨਾਂ ਨੇਤਰਾਂ ਦੇ ਵਿੱਚ ਸਾਡਾ ਮਨ ਵਸਦਾ ਹੈ। ਜਿਹੜਾ ਆਪਾਂ ਆਮ ਤੌਰ ਦੇ ਉੱਤੇ ਇਹ ਗੱਲ ਕਹਿ ਦੇਣਾ ਕਿ ਇੱਕ ਚਿੱਤ ਹੋ ਕੇ ਮਾਲਕ ਨੂੰ ਧਿਆਉਣਾ ਹੈ।
ਆਪਾਂ ਇਹਨਾਂ ਗੱਲਾਂ ਨੂੰ ਪ੍ਰੈਕਟੀਕਲੀ ਲੈ ਕੇ ਚੱਲਦੇ ਹਾਂ ਕਿ ਇੱਕ ਚਿੱਤ ਦਾ ਮਤਲਬ ਕਿ ਸਾਡਾ ਮਨ ਦੋਨਾਂ ਨੇਤਰਾਂ ਦੇ ਵਿੱਚ ਹੈ, ਦੋ ਚਿੱਤੀ ਹੋ ਗਿਆ ਫਿਰ, ਦੋ ਨੇਤਰਾਂ 'ਚ ਦੋ ਚਿੱਤ। ਆਪਾਂ ਦੋ ਚਿੱਤ ਨੂੰ ਇੱਕ ਚਿੱਤ ਕਰਨਾ ਪਹਿਲਾਂ ਪ੍ਰੈਕਟੀਕਲੀ। ਜਦੋਂ ਆਪਾਂ ਦੋ ਚਿੱਤ ਨੂੰ ਇੱਕ ਚਿੱਤ ਕਰਦੇ ਆ ਨਾ ਪ੍ਰੈਕਟੀਕਲ ਅਭਿਆਸ ਕਰਕੇ, ਫਿਰ ਸਾਡੇ ਮਨ ਦਾ ਉੱਥੇ ਆਪਾ ਖਤਮ ਹੋ ਜਾਂਦਾ ਹੈ। ਮਨ ਕੀ ਕਰਦਾ? ਸਥੂਲ ਤੋਂ ਪ੍ਰਕਾਸ਼ ਹੋ ਜਾਂਦਾ ਹੈ। ਮਨ ਸਥੂਲ ਤੋਂ ਪ੍ਰਕਾਸ਼ ਹੋ ਗਿਆ, ਮਨ ਕਿੱਥੇ ਚਲਾ ਜਾਂਦਾ? ਦੇਵਲੋਕ ਦੇ ਵਿੱਚ, ਦੇਵਤਾ ਅਵਸਥਾ ਤੇ ਉੱਥੇ ਪਹੁੰਚ ਜਾਂਦਾ ਸਾਡਾ ਮਨ। ਕਹਿਣ ਤੋਂ ਭਾਵ ਕਿ ਜਿਹੜਾ ਮਨ ਰਜੋਗੁਣ, ਤਮੋਗੁਣ, ਸਤੋਗੁਣ ਤੋਂ ਉੱਪਰ ਉੱਠ ਗਿਆ ਨਾ, ਉਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ ਦੇਵਲੋਕ ਦੀ ਅਵਸਥਾ, ਦੇਵਤਾ ਅਵਸਥਾ। ਪਰ ਉੱਥੇ ਮੁਕਤੀ ਨਹੀਂ ਹੈ ਫਿਰ ਵੀ। ਮੁਕਤੀ ਉਦੋਂ ਮਿਲਦੀ ਹੈ ਜਦੋਂ ਆਪਾਂ ਨਾਮ ਨੂੰ ਧਿਆਉਂਦੇ ਹਾਂ। ਦੇਵਤੇ ਕੋਲ ਨਾਮ ਨਹੀਂ ਹੁੰਦਾ, ਦੇਵਤੇ ਵੀ ਦੁਬਾਰਾ ਉਹਨਾਂ ਨੂੰ ਫੇਰ ਸਰੀਰ ਲੈਣਾ ਪੈਂਦਾ। ਜਿਵੇਂ ਮਹਾਰਾਜ ਦੀ ਬਾਣੀ ਕਹਿੰਦੀ ਨੇ, ਇਸ ਦੇਹੀ ਕੋ ਸਿਮਰੈ ਦੇਵ। ਦੇਵਤੇ ਵੀ ਅਰਦਾਸ ਕਰਦੇ ਆ ਇਸ ਦੇਹੀ ਵਾਸਤੇ ਕਿ ਸਾਨੂੰ ਦੁਬਾਰਾ ਫੇਰ ਮਾਨਸ ਜਨਮ ਦੇ ਕੇ ਸੰਸਾਰ 'ਚ ਭੇਜੋ, ਆਪਾਂ ਤੈਨੂੰ ਧਿਆਈਏ। ਉਹਦੇ ਵਾਸਤੇ ਜਦੋਂ ਆਪਾਂ ਇਹ ਅਭਿਆਸ ਕਰਾਂਗੇ, ਜਦੋਂ ਆਪਾਂ ਦੋ ਦ੍ਰਿਸ਼ਟੀ ਤੋਂ ਇੱਕ ਦ੍ਰਿਸ਼ਟ ਹੋਵਾਂਗੇ, ਉੱਥੇ ਸਾਡੇ ਮਨ ਦਾ ਆਪਾ ਖਤਮ ਹੋਏਗਾ। ਮਨ ਗੁਰੂ ਪਿਆਰੀ ਸਾਧ ਸੰਗਤ ਇੱਕ ਦ੍ਰਿਸ਼ਟ ਹੋਏਗਾ। ਉੱਥੇ ਇੱਕ ਦ੍ਰਿਸ਼ਟ ਹੋ ਗਿਆ, ਦੇਵਲੋਕ ਚਲਾ ਗਿਆ। ਹੁਣ ਦੇਵਤੇ ਤੋਂ ਅੱਗੇ ਅਵਸਥਾ ਹੈ ਮੁਕਤੀ ਦੀ। ਜਿਵੇਂ ਆਪਾਂ ਬਾਰ੍ਹਵੀਂ ਕਰਦੇ ਹਾਂ, ਜਦੋਂ ਪਲੱਸ ਟੂ ਕਰ ਲੈਂਦੇ ਹਾਂ, ਆਪਾਂ ਸਕੂਲ ਤੋਂ ਮੁਕਤ ਹੋ ਜਾਂਦੇ ਹਾਂ, ਪਰ ਸਿੱਧਾ ਦਸਵੀਂ ਤੋਂ ਬਾਰ੍ਹਵੀਂ ਤੇ ਨਹੀਂ ਕਰ ਲੈਂਦੇ ਆਪਾਂ। ਉਹਦੇ ਵਾਸਤੇ ਪਹਿਲਾਂ ਪਲੱਸ ਵਨ 'ਚ ਜਾਣਾ ਪੈਂਦਾ, ਫਿਰ ਪਲੱਸ ਟੂ 'ਚ ਜਾਂਦੇ ਹਾਂ। ਇਸੇ ਤਰ੍ਹਾਂ ਆਪਾਂ ਪਹਿਲਾਂ ਦੇਵਲੋਕ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਦੇਵਤਾ ਅਵਸਥਾ ਤੇ ਜਾਣਾ ਹੈ, ਪਰ ਦੇਵਤਾ ਅਵਸਥਾ ਇੱਦਾਂ ਸਮਝ ਲਓ ਕਿ ਉਹ ਬਾਰ੍ਹਵੀਂ ਤੋਂ ਪਹਿਲੇ ਗਿਆਰ੍ਹਵੀਂ ਹੈ, ਉਸ ਤੋਂ ਅੱਗੇ ਫਿਰ ਬਾਰ੍ਹਵੀਂ ਹੈ, ਤੇ ਫਿਰ ਜਾ ਕੇ ਅੱਗੇ ਤੁਸੀਂ ਸਕੂਲ ਤੋਂ ਮੁਕਤ ਹੋ ਗਏ। ਠੀਕ ਹੈ ਨਾ ਪਿਆਰਿਓ? ਪਰ ਇਹਨੂੰ ਇੱਦਾਂ ਸਮਝਣ ਵਾਸਤੇ ਆਪਾਂ ਇੱਦਾਂ ਕਰਨਾ ਹੈ ਕਿ ਆਪਾਂ ਪਹਿਲਾਂ ਦੇਵਲੋਕ ਤੇ ਪਹੁੰਚਣਾ ਹੈ। ਇੱਕ ਦ੍ਰਿਸ਼ਟ ਹੋ ਗਏ, ਗੁਰ ਦਾ ਗਿਆਨ ਲਿਆ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ, ਇੱਕ ਦ੍ਰਿਸ਼ਟ ਹੋ ਗਏ, ਇੱਕ ਦ੍ਰਿਸ਼ਟ ਹੋ ਗਏ, ਫਿਰ ਮੁਕਤੀ ਹੈ। ਦੇਵਤਾ ਅੱਗੋਂ ਮੁਕਤ ਹੋਏਗਾ। ਉਹ ਕਦੋਂ ਮੁਕਤ ਹੁੰਦਾ? ਜਦੋਂ ਨਾਮ ਰਤਨ ਮਿਲਦਾ ਉਹਨੂੰ। ਨਾਮ ਰਤਨ ਕਦੋਂ ਮਿਲਦਾ? ਨਾਮ ਗੁਪਤ ਹੈ, ਗੁਪਤ ਨਾਮ ਪ੍ਰਗਟ ਹੁੰਦਾ ਹੈ। ਕਿੱਥੇ ਪ੍ਰਗਟ ਹੁੰਦਾ? ਜਦੋਂ ਆਪਾਂ ਆਪਣੀ ਦੇਹੀ 'ਚ ਪ੍ਰਵੇਸ਼ ਕਰਾਂਗੇ। ਜਦੋਂ ਮਨ ਨੂੰ ਗਿਆਨ ਮਿਲੇਗਾ, ਮਨ ਜਾਗੇਗਾ, ਮਨ ਇਸ ਕੱਚੀ ਮਿੱਟੀ ਤੋਂ, ਇਸ ਮਿੱਟੀ ਦੀ ਢੇਰੀ ਚੋਂ ਬਾਹਰ ਨਿਕਲ ਕੇ ਕੰਚਨ ਕਾਇਆ ਵਿੱਚ ਜਾਣਾ ਸਿੱਖੇਗਾ। ਮੋਇਆਂ ਜਿਤ ਘਰ ਜਾਈਏ ਤਿਤ ਜੀਵਦਿਆਂ ਮੁਰਮਾਰ, ਸਤਿਗੁਰ ਤੇ ਪਾਏ ਵਿਚਾਰਾ ਸੁੰਨ ਸਮਾਧ ਸੱਚੇ ਘਰ ਬਾਰਾ। ਜਦੋਂ ਸੁੰਨ ਸਮਾਧ ਵਿੱਚ ਜਾਏਗਾ, ਸੁੰਨ ਵਿੱਚ ਜਾ ਕੇ ਜਦੋਂ ਸਮਾਧੀ ਲਾਏਗਾ, ਉੱਥੇ ਜਦੋਂ ਸੁੰਨ ਦੇ ਵਿੱਚ ਪਿਆਰੋ ਜਾ ਕੇ ਸਮਾਧੀ ਲਾਉਂਦਾ ਹੈ ਨਾ, ਫਿਰ ਉੱਥੇ ਜਾ ਕੇ ਇਹਨੂੰ ਸਤਿਗੁਰ ਕਿਰਪਾ ਕਰਦੇ ਉੱਥੇ ਨਾਮ ਰਤਨ ਦੀ ਪ੍ਰਾਪਤੀ ਹੁੰਦੀ ਹੈ। ਜਦੋਂ ਇਹ ਨਿਵਣਾ ਸਿੱਖ ਜਾਂਦਾ ਹੈ, ਨਿਉਣ ਦੀ ਇਹਨੂੰ ਜਾਚ ਸਿਖਾਈ ਜਾਂਦੀ ਹੈ। ਜਿਉਂ-ਜਿਉਂ ਇਹ ਆਪਣੇ ਦਰ ਦੀ ਪਹਿਚਾਣ ਕਰੇਗਾ, ਦਰ ਤੇ ਬੈਠੇਗਾ, ਦਰ ਤੋਂ ਉੱਠ ਕੇ ਸਿੱਧਾ ਆਪਣੇ ਘਰ 'ਚ ਪ੍ਰਵੇਸ਼ ਕਰੇਗਾ। ਜਦੋਂ ਘਰ 'ਚ ਜਾਏਗਾ ਆਪਣੇ ਮਾਲਕ ਇੱਥੇ ਖੁਸ਼ ਹੋਏਗਾ, ਫਿਰ ਨਾਮ ਰਤਨ ਇਹਦੇ ਹਿਰਦੇ 'ਚ ਪ੍ਰਗਟ ਹੋਏਗਾ। ਨਾਮ ਰਤਨ ਤਿੰਨਾ ਹਿਰਦੇ ਪ੍ਰਗਟਿਆ, ਜੋ ਗੁਰ ਸਰਨਾਈ ਭੱਜ ਪਿਆ।
ਤੇ ਫਿਰ ਜਦੋਂ ਨਾਮ ਦੇ ਨਾਲ ਜੁੜੇਗਾ, ਫਿਰ ਗੁਰੂ ਨਾਨਕ ਪਾਤਸ਼ਾਹ ਨੇ ਉਹਦੀ ਪਹਿਚਾਣ ਦੱਸੀ ਹੈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ। ਫਿਰ ਮੁਖ ਉਜਲ ਹੋਏਗਾ ਇਹਦਾ, ਫਿਰ ਇਹ ਚਿਹਰਾ ਜਿਹੜਾ ਸਾਰਾ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਏਗਾ। ਫਿਰ ਉਹ ਪ੍ਰਕਾਸ਼ ਹੋਏ ਚਿਹਰੇ ਦੀ ਨਿਸ਼ਾਨੀ ਇਹ ਹੈ, ਤੁਸੀਂ ਮੁਕਤ ਹੋ ਗਏ ਉੱਥੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਛੁੱਟੀ ਹੈ, ਮੁਕਤ ਨੇ ਉਹ ਹੁਣ। ਪਰ ਉਹ ਓਨਾ ਚਿਰ ਤੱਕ ਨਹੀਂ ਹੁੰਦਾ ਜਿੰਨਾ ਚਿਰ ਤੱਕ ਨਾਮ ਨਹੀਂ ਪ੍ਰਗਟ ਹੁੰਦਾ। ਕਿ ਪਹਿਲਾਂ ਦੇਵਤਾ ਅਵਸਥਾ ਹੈ। ਦੇਵਤਾ ਅਵਸਥਾ ਕਦੋਂ ਹੁੰਦੀ? ਜਦੋਂ ਆਪਾਂ ਇੱਕ ਦ੍ਰਿਸ਼ਟ ਹੋ ਜਾਂਦੇ ਹਾਂ। ਇੱਕ ਦ੍ਰਿਸ਼ਟ ਤੋਂ ਅੱਗੇ ਫਿਰ ਆਪਾਂ ਦਰ ਤੇ ਬੈਠਦੇ ਹਾਂ, ਆਪਣੇ ਘਰ 'ਚ ਜਾਂਦੇ ਹਾਂ, ਅਭਿਆਸ ਕਰਦੇ ਹਾਂ, ਬੈਠਦੇ ਹਾਂ, ਮਾਲਕ ਖੁਸ਼ ਹੁੰਦਾ ਹੈ। ਨਾਮ ਰਤਨ ਜਦੋਂ ਸਾਡੇ ਤੇ ਖੁਸ਼ ਹੁੰਦਾ ਹੈ, ਸਭ ਤੇਰੀ ਤੂੰ ਸਭਨੀ ਧਿਆਇਆ, ਜਿਸ ਨੂੰ ਕਿਰਪਾ ਕਰੇ ਤੇ ਨਾਮ ਰਤਨ ਪਾਏ। ਜਦੋਂ ਕਿਰਪਾ ਕਰਦਾ ਫਿਰ ਨਾਮ ਰਤਨ ਦੀ ਦਾਤ ਦਿੰਦਾ ਉਹਨੂੰ। ਫਿਰ ਨਾਮ ਰਤਨ ਦੇ ਕੇ ਜਦੋਂ ਆਪਾਂ ਨਾਮ ਨੂੰ ਧਿਆਉਂਦੇ ਹਾਂ, ਨਾਮ ਦਾ ਰੰਗ ਸਾਡੇ ਤੇ ਚੜ੍ਹਦਾ, ਫਿਰ ਆਪਾਂ ਮੁਕਤ ਹੋ ਜਾਂਦੇ ਹਾਂ। ਸੋ ਇਹ ਗੱਲਾਂ ਦੇ ਨਾਲ ਆਪਾਂ ਸਮਝਾ ਦਿੱਤਾ, ਜਦੋਂ ਆਪਾਂ ਇਹਨੂੰ ਪ੍ਰੈਕਟੀਕਲ ਕਰਨਾ ਫਿਰ ਉਹ ਕਲੀਅਰ ਹੋ ਜਾਣਾ। ਪ੍ਰੈਕਟੀਕਲ ਕਾਫੀ ਹੁਣ ਚੱਲਦਾ ਵੀ ਪਿਆ, ਸੰਗਤ ਕਰਦੀ ਪਈ ਹੈ ਮਹਾਰਾਜ ਦੀ ਕਿਰਪਾ ਨਾਲ। ਜਿਹੜੇ ਹੋਰ ਜੀਵ ਕਰਨਾ ਚਾਹੁੰਦੇ ਉਹ ਵੀ ਲਾਹਾ ਲੈ ਸਕਦੇ ਆ। ਤੁਸੀਂ ਮੈਸੇਜ ਕਰ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਵੀ ਸਾਰੀ ਡਿਟੇਲ ਦਿੱਤੀ ਹੋਈ ਹੈ ਅਭਿਆਸ ਦੀ। ਸੋ ਇਸ ਕਰਕੇ ਕਰਨਾ ਪੈਣਾ। ਪਰ ਜੇ ਆਪਾਂ ਇਹੀ ਭਰਮਾਂ ਦੇ ਵਿੱਚ ਰਹੀਏ ਕਿ ਨਹੀਂ ਮੈਂ ਇੱਧਰ ਪਰਮੇਸ਼ਰ ਨੂੰ ਖੋਜ ਲੈਣਾ, ਆਪਣੇ ਅੰਦਰ ਅੱਖਾਂ ਮੀਟ ਕੇ ਉਹਨੂੰ ਪਾ ਲਵਾਂਗਾ, ਕੁਛ ਨਹੀਂ ਮਿਲਣਾ। ਲੱਗੇ ਰਹੋ, ਆਪੇ ਕਰ ਜ਼ੋਰ ਜ਼ਾਰ ਲਾ ਕੇ ਜਦੋਂ ਪਤਾ ਲੱਗ ਜਾਏਗਾ, ਜਦੋਂ ਮਿਲਣਾ ਹੀ ਨਹੀਂ ਆ, ਜ਼ੋਰ ਲਾ ਕੇ ਫਿਰ ਥੱਕ ਜਾਵਾਂਗੇ। ਕਾਫੀ ਜੀਵ ਕਹਿੰਦੇ ਵੀ ਆ ਲੱਗੇ ਸੀ, ਇੰਨਾ ਸਮਾਂ ਨਿਕਲ ਗਿਆ, ਥੱਕ ਗਏ ਆ, ਨਹੀਂ ਮਿਲਿਆ, ਨਹੀਂ ਬਣੀ ਗੱਲ। ਫਿਰ ਉਦੋਂ ਵੀ ਥੱਕ ਹਾਰ ਕੇ ਟੁੱਟ ਕੇ ਫਿਰ ਆਵਾਂਗੇ। ਇਸ ਕਰਕੇ ਆਪਾਂ ਸਮਝੀਏ, ਗੁਰਮਤਿ ਨੂੰ ਸਮਝੀਏ ਪਹਿਲਾਂ ਕਿ ਹੈ ਸਾਡੇ ਅੰਦਰ ਹੀ ਹੈ। ਜ਼ਰੂਰ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਸਾਡੇ ਅੰਦਰ ਹੀ ਹੈ ਸਭ ਕੁਛ, ਘਰ ਮੇ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭਲਾਹੀ। ਪਰ ਆਪਾਂ ਅੰਦਰ ਬਾਹਰ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੀਏ ਨਾ, ਕਿਉਂਕਿ ਭਗਤਾਂ ਨੇ ਜਿਹੜੀ ਬਾਣੀ ਲਿਖੀ ਹੈ, ਗੁਰੂ ਸਾਹਿਬਾਨਾਂ ਨੇ ਜਿਹੜੀ ਬਾਣੀ ਲਿਖੀ, ਉਹ ਸੂਖਮ ਮਹਿਲ 'ਚ ਬਹਿ ਕੇ ਲਿਖੀ ਹੈ। ਉਹ ਸੂਖਮ ਮਹਿਲ ਦੇ ਅੰਦਰ ਬੈਠੇ ਸੀ, ਉਹਨਾਂ ਉਸੇ ਨੂੰ ਆਪਣਾ ਅੰਦਰ ਕਿਹਾ ਸੀ। ਆਪਾਂ ਬੈਠੇ ਇਹ ਸਰੀਰ ਦੇ ਵਿੱਚ, ਆਪਾਂ ਇਹਨੂੰ ਆਪਣਾ ਅੰਦਰ ਸਮਝ ਲੈਂਦੇ ਹਾਂ। ਜਦੋਂ ਆਪਾਂ ਵੀ ਸੂਖਮ ਮਹਿਲ 'ਚ ਬੈਠਾਂਗੇ ਨਾ ਜਾ ਕੇ, ਫਿਰ ਇਹ ਸਰੀਰ ਵੀ ਸਾਡਾ ਬਾਹਰ ਹੋ ਜਾਏਗਾ। ਇਹ ਨੌ ਦਰ ਨੇ, ਉਹ ਦਸਮ ਘਰ ਆ, ਇਹ ਪ੍ਰਗਟ ਆ, ਉਹ ਗੁਪਤ ਆ। ਆਪਾਂ ਪ੍ਰਗਟ ਸਰੀਰ ਨੂੰ ਹੀ ਆਪਣਾ ਸਰੀਰ ਸਮਝੀ ਜਾਂਦੇ ਹਾਂ। ਤੇ ਜੇ ਇਸੇ ਸਰੀਰ ਨਾਲ ਜੁੜੇ ਰਹਿ ਗਏ ਨਾ ਪਿਆਰਿਓ, ਤੇ ਫਿਰ ਇਹ ਆ ਕਿ ਫਿਰ ਰਹਿ ਗਏ ਜੂਨਾਂ ਦੇ ਵਿੱਚ ਜੁੜੇ, ਤੇ ਅਗਾਂਹ ਵੀ ਜੂਨਾਂ ਦੇ ਵਿੱਚ ਪਏ ਰਵਾਂਗੇ। ਇਸ ਕਰਕੇ ਜਦੋਂ ਮਾਲਕ ਕਿਰਪਾ ਕਰਦਾ, ਸਾਨੂੰ ਸੋਝੀ ਆਉਂਦੀ ਹੈ। ਜਦੋਂ ਆਪਾਂ ਗੁਰਬਾਣੀ ਨੂੰ ਸਮਝਦੇ ਹਾਂ, ਗੁਰਮਤਿ ਨੂੰ ਸਮਝਦੇ ਹਾਂ, ਤੇ ਫਿਰ ਜਾ ਕੇ ਸਤਿਗੁਰ ਆਪ ਸਾਡੇ ਤੇ ਕਿਰਪਾ ਕਰਦੇ ਆ। ਆਪ ਜਦੋਂ ਖੁਸ਼ ਹੁੰਦੇ ਆ, ਸਾਨੂੰ ਆਪ ਗੁਰਮਤਿ ਦਾ ਗਿਆਨ ਕਰਾਉਂਦੇ ਆ। ਇਸ ਕਰਕੇ ਉਹ ਮਾਲਕ ਅੱਗੇ ਅਰਦਾਸ ਕਰੋ, ਬੇਨਤੀ ਕਰੋ, ਅਰਜ਼ੋਈ ਕਰੋ।
ਤੇ ਕਦੇ ਵੀ ਇਹਨਾਂ ਭਰਮ ਭੁਲੇਖਿਆਂ ਦੇ ਵਿੱਚ ਨਹੀਂ ਆਪਾਂ ਫਸਣਾ। ਇਹਨਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲ ਕੇ ਪਿਆਰਿਓ ਆਪਾਂ ਅਸਲ ਸੱਚ ਦੀ ਪਹਿਚਾਣ ਕਰੀਏ। ਸਾਨੂੰ ਜਿਵੇਂ ਪ੍ਰੈਕਟੀਕਲ ਕਰਕੇ ਸਾਨੂੰ ਜਿਵੇਂ ਮਿਲਿਆ ਆਪਾਂ ਤੇ ਉਹੀ ਚੀਜ਼ ਦੱਸਦੇ ਹਾਂ। ਸੋ ਇਹ ਬਾਹਰ ਨਹੀਂ ਹੈ, ਸਾਡਾ ਅੰਦਰ ਹੈ। ਇਹ ਸੂਖ ਮਹਿਲ ਹੈ। ਇੱਥੇ ਬੈਠ ਕੇ ਪ੍ਰਵੇਸ਼ ਕਰਕੇ ਭਗਤ ਜਦੋਂ ਇੱਥੋਂ ਧਿਆਨ ਲਾ ਕੇ ਸੂਖ ਮਹਿਲ ਦੇ ਵਿੱਚ ਜਾ ਕੇ ਪ੍ਰਵੇਸ਼ ਕਰਦੇ ਸੀ, ਜਿੱਥੇ ਭਗਤਾਂ ਦਾ ਵਾਸਾ ਹੈ, ਤਾਂ ਮੈਂ ਵਾਸੇ ਭਗਤ ਪਿਆਰੇ ਸੂਖ ਮਹਿਲ ਜਾ ਕੇ ਊਚ ਦੁਆਰੇ। ਉੱਥੇ ਬੈਠ ਕੇ ਜਦੋਂ ਫਿਰ ਲਿਖਦੇ ਹੈ, ਗੁਰਬਾਣੀ ਨੂੰ ਲਿਖਿਆ, ਉਹਨਾਂ ਨੇ ਇਹਨੂੰ ਆਪਣਾ ਅੰਦਰ ਕਿਹਾ। ਆਪਾਂ ਇਸ ਸਰੀਰ ਨੂੰ ਆਪਣਾ ਅੰਦਰ ਸਮਝਣਾ ਸ਼ੁਰੂ ਕਰ ਦਿੱਤਾ। ਇਹ ਸਾਡਾ ਪਿਆਰਿਓ ਅੰਦਰ ਨਹੀਂ ਹੈ, ਇਹ ਇੱਕ ਬਗਾਨਾ ਸਰੀਰ ਹੈ, ਬਗਾਨਾ ਕੱਪੜਾ ਹੈ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਇਹਨੂੰ ਆਪਾਂ ਇੱਥੇ ਛੱਡ ਕੇ ਚਲੇ ਜਾਣਾ, ਇਹ ਸਾਡਾ ਅੰਦਰ ਨਹੀਂ ਹੈ। ਉਹ ਕੰਚਨ ਕਾਇਆ ਹੈ, ਉਹ ਦਸਮ ਘਰ ਹੈ ਜਿਹੜਾ ਸਮੇਂ ਦੇ ਨਾਲ ਕਦੇ ਨਹੀਂ ਖਤਮ ਹੁੰਦਾ। ਇੱਕ ਮਿੱਟੀ ਦੀ ਢੇਰੀ ਖਤਮ ਹੋ ਜਾਂਦੀ ਹੈ ਸਮੇਂ ਦੇ ਨਾਲ, ਕਈ ਸਰੀਰ ਤੁਸੀਂ ਖਤਮ ਹੁੰਦੇ ਦੇਖਦੇ ਪਏ ਹੋ। ਉਹ ਕੰਚਨ ਕਾਇਆ ਕਦੇ ਖਤਮ ਨਹੀਂ ਹੁੰਦੀ, ਉਹ ਸੂਖ ਮਹਿਲ ਕਦੇ ਖਤਮ ਨਹੀਂ ਹੁੰਦਾ। ਕਿਉਂਕਿ ਜੇ ਉਹ ਵੀ ਸੂਖ ਮਹਿਲ ਖਤਮ ਹੋ ਗਿਆ ਤੇ ਫਿਰ ਤੇ ਕਿਉਂਕਿ ਉੱਥੇ ਪਰਮੇਸ਼ਰ ਵਸਦਾ ਹੈ, ਉੱਥੇ ਹੀ ਨਾਮ ਹੈ, ਉੱਥੇ ਹੀ ਖਜ਼ਾਨਾ ਹੈ। ਸੋ ਆਪਾਂ ਇਸ ਮਿੱਟੀ ਦੀ ਢੇਰੀ ਤੋਂ ਉੱਠ ਕੇ ਸੂਖ ਮਹਿਲ ਦੇ ਵਿੱਚ, ਕੰਚਨ ਕਾਇਆ ਦੇ ਵਿੱਚ ਪ੍ਰਵੇਸ਼ ਕਰਨਾ ਹੈ। ਉਹਦੇ ਵਾਸਤੇ ਆਪਣਾ ਅਭਿਆਸ ਹੈ। ਆਪਾਂ ਇੱਕ ਦ੍ਰਿਸ਼ਟ ਹੁੰਦੇ ਹਾਂ, ਅਭਿਆਸ ਕਰਦੇ ਹਾਂ, ਧਿਆਨ ਦੇ ਦੁਆਰਾ ਹੀ ਸਾਡਾ ਮਨ ਸੂਖ ਮਹਿਲ ਦੇ ਵਿੱਚ ਜਾ ਕੇ ਪ੍ਰਵੇਸ਼ ਕਰਦਾ ਹੈ। ਸੋ ਅਗਲੀ ਫੇਰ ਵੀਡੀਓ ਰਾਹੀਂ ਆਪਾਂ ਇਹਨੂੰ ਹੋਰ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।